ਸ਼ਰਮਨਾਕ ਤਰੀਕੇ ਨਾਲ ਇੱਕ ਇੱਥੋਂ ਦੇ ਸਾਬਕਾ ਕੌਂਸਲਰ, ਹੁਣ ਤਾਂ ਸਾਬਕਾ ਹੋ ਗਏ, ਉਸ ਵੇਲੇ ਉਹ ਕੌਂਸਲ ਤੇ ਅਹ, ਸੀਗੇ ਕੌਂਸਲਰ ਜੋ ਮਗਲੁਕਾ, ਉਹਨਾਂ ਨੇ ਇਹੋ ਜਿਹੇ ਜਿਹੜੇ ਜਾਲੀ ਕਲੇਮ, ਉੱਨੀ ਜਾਲੀ ਕਲੇਮ ਜਿਹੜੇ ਪੇਸ਼ ਕਰਕੇ ਸਿਟੀ ਤੋਂ ਪੈਸੇ ਵਸੂਲੇ ਸੀ ਆਪਣੇ ਖਰਚੇ ਦੇ, ਉਹਦੇ ਤੇ ਕਾਫੀ ਚਰਚਾ ਹੁੰਦੀ ਰਹੀ ਹੈ ਦੋ ਹਜ਼ਾਰ ਇੱਕੀ ਤੋਂ ਪਹਿਲਾਂ ਜਿਹੜੀ ਸਿਟੀ ਕੌਂਸਲ ਸੀਗੀ। ਤਾਂ ਉਦੋਂ ਉਸ ਮਾਮਲੇ ਦੇ ਵਿੱਚ ਸਿਟੀ ਕੌਂਸਲ ਨੇ ਵੀ ਉਹਨਾਂ ਨੂੰ ਜਿੰਨੀ ਕੁ ਹੋ ਸਕਦਾ ਸੀ ਉਹਨਾਂ ਕੁ ਉਹਨਾਂ ਤੇ ਜਿਹੜੀ ਕਾਰਵਾਈ ਕੀਤੀ ਹੈ, ਜਿੰਨੀ ਕੁ ਸੰਭਵ ਹੋ ਸਕਦੀ ਸੀ। ਪਰ ਬਾਅਦ ਦੇ ਵਿੱਚ ਉਹਨਾਂ ਦੇ ਉੱਪਰ ਇੱਕ ਅਦਾਲਤ ਵਿੱਚ ਕੇਸ ਵੀ ਚੱਲਿਆ ਸੀ ਔਰ ਉਸ ਕੇਸ ਦਾ ਫੈਸਲਾ ਜਿਹੜਾ ਲੰਘੇ ਕੱਲ ਅਦਾਲਤ ਵੱਲੋਂ ਕਰ ਦਿੱਤਾ ਗਿਆ। ਉਹਦੇ 'ਚ ਅਹ, ਇਹਨਾਂ ਨੂੰ, ਜਿਹੜੇ ਸਾਬਕਾ ਕੌਂਸਲਰ ਸੀਗੇ ਜੋ ਮਗਲਿਕਾ, ਉਹਨਾਂ ਨੂੰ ਛੇ ਮਹੀਨਿਆਂ ਦੀ ਕੰਡੀਸ਼ਨਲ ਸੈਂਟੈਂਸ ਆਰਡਰ, ਯਾਨੀ ਛੇ ਮਹੀਨਿਆਂ ਦੀ ਕੰਡੀਸ਼ਨਲ ਜੇਲ੍ਹ ਦੀ ਸਜ਼ਾ ਉਹਨਾਂ ਨੂੰ ਦਿੱਤੀ ਗਈ ਹੈ, ਜਿਹਦੇ ਚੋਂ ਮਗਲੂਕਾ ਸਾਹਿਬ ਪਹਿਲੇ ਦੋ ਮਹੀਨੇ ਤਾਂ ਉਹ ਹਾਊਸ ਅਰੈਸਟ ਦੀ ਕੰਡੀਸ਼ਨ ਦੇ ਅੜੀ- ਅਧੀਨ ਰਹਿਣਗੇ ਤੇ ਬਾਕੀ ਜਿਹੜੇ ਆ ਉਦੋਂ ਬਾਅਦ ਉਹ ਕਰਫਿਊ ਦੇ ਕਰਫਿਊ ਅਹ, ਦੇ ਬਾਉਂਡ ਰਹਿਣਗੇ, ਉਹਨਾਂ ਤੇ ਕਰਫਿਊ ਲੱਗਿਆ ਰਹੂਗਾ। ਸੋ ਇਹ ਛੇ ਮਹੀਨੇ ਦੀ ਉਹਨਾਂ ਨੂੰ ਕੁੱਲ ਸਜ਼ਾ ਹੋਈ।